आज जस चीज बारे मेनु पता लगया इस चीज दी खुशी मेनु इनिंग ज्यादा सी ते मैं ए चीज भूल जेना है की मैं 15000 किलोमीटर ਦਾ ਸਫ਼ਰ ਤੈ ਕਰਨਾ ਹੈ ਉਹ ਵੀ 3 ਮਹੀਨੇ ਰੇਂਦਰੋ ਵੀ ਆਪਣੇ 200 सीसी ਬਾਈਕ ਦੇ ਉੱਤੇ ਤੇ ਭਾਰਤ ਦੀ ਆਖਰੀ ਸੜਕ ਤੱਕ ਜਾਣਾ ਹੈ ਕੱਛੂ ਕਮ ਪਾਣੀ ਦੇ ਵਜ੍ਹਾ ਤੈ ਤ ਦੇਖ ਕੇ ਤੂਰ ਜਿਗਾ ਚੱਲ ਰਹਾ ਮੈਂ ਜੋਧਪੁਰ ਦੇ ਵਜ੍ਹਾ ਦੇਖਣ ਚਲਾ ਜਾਇਆ ਨਾ ਤੇ ਇਹ ਚੱਲ ਰਹਾ 283 ਸਾਲ ਪੁਰਾਣਾ ਤੇ 300 ਫੁੱਟ ਡੂੰਗਾ ਜੋ ਸਾਰੇ ਜੋਧਪੁਰ ਨੂੰ ਕਹਿੰਦੇ ਪਾਣੀ ਦਿੰਦਾ ਸੀ ਪਰ ਪੀੜੀਆਂ ਪੀੜੀਆਂ ਅੰਗਲੀਆਂ ਵੇਦੀ ਹੋ ਹੋ ਕੇ ਮੈਂ ਪਹੁੰਚ ਜਾਣਾ ਉਸ ਗੇਟ ਉੱਤੇ ਜਿਸ ਕਹਾ ਜਾਂਦਾ ਹੈ ਕਿ ਇਸ ਮਾਰਕੀਟ ਦੇ ਅੰਦਰ ਤੁਹਾਨੂੰ ਦੁਨੀਆ ਦੀ ਹਰ ਇੱਕ ਚੀਜ਼ ਮਿਲ ਜਾਊਗੀ ਤੇ ਇਸ ਮਾਰਕੀਟ ਦੇ ਘਟੋ ਘਟ 6 ਤੋਂ ਲੈ ਕੇ 8 ਦਰਵਾਜੇ ਆ ਤੇ ਸਾਹਮਣੇ ਸਾਨੂੰ ਦੇਖਣ ਨੂੰ ਮਿਲ ਜਾਂਦਾ ਹੈ ਚੌਂਕ ਉੱਤੇ ਖੜ ਕੇ ਤੁਸੀਂ ਜੋਧਪੁਰ ਦਾ ਇਸ ਬਾਜ਼ਾਰ ਦਾ ਨਜ਼ਾਰਾ ਲੈ ਸਕਦੇ ਹੋ ਮੈਂ ਰਾਤ ਵੀ ਗਿਆ ਸੀ ਨਜ਼ਾਰਾ ਲੈ ਕੇ ਆਇਆ ਖਾ ਪੀ ਕੇ ਆ ਫਿਰ ਅੱਜ ਮੈਂ ਕਿਹਾ ਦਿਨੇ ਦਿਨੇ ਵੀ ਘੇੜਾ ਕੱਢੀ ਆਉਣੇ ਆ ਜੋਧਪੁਰ ਦੀ ਜਾਂਦੇ ਜਾਂਦੇ ਚਾਹ ਪੀ ਲੈਣੇ ਚੱਕ ਕੇ ਮੋਟਰਸਾਈਕਲ ਤੁਰ ਜੰਨੇ ਆ ਥੋੜੀ ਜਿਹੀ ਕਿਲੋਮੀਟਰ ਵਧ ਜਾ ਕੇ ਯਾਦ ਆਉਂਦਾ ਕਿ ਸਾਨੂੰ ਤਾਂ ਭੁੱਖ ਵੀ ਲੱਗੀ ਆ ਉੱਥੇ ਬਹਿ ਕੇ ਅਸੀਂ ਖਾਣੇ ਆਪਣਾ ਰੋਟੀ ਪਾਣੀ ਰੋਟੀ ਪਾਣੀ ਵੀ ਇਹੋ ਜਿਹਾ ਜਿੱਥੇ ਪੰਜਾਬੀ ਸਾਨੂੰ ਕਹਿੰਦੇ ਓਏ ਪੰਜਾਬੀ ਆ ਗਏ ਓਏ ਲਿਆਓ ਸਾਨੂੰ ਕੇ ਸਕੂਨ ਥੋੜਾ ਜਿਹਾ ਮਿਲਿਆ ਤੇ ਫਿਰ ਆਪਾਂ ਚੁਰ ਪੈਨੇ ਆਪਣੇ ਅੱਗੇ ਵੱਲ ਨੂੰ ਅੱਗੇ ਵੱਲ ਨੂੰ ਜਾਂਦੇ ਜਾਂਦੇ ਇਹ ਵੇਖਿਆ ਕਿਵੇਂ 350 ਮੋਟਰਸਾਈਕਲ ਦੀ ਇੱਥੇ ਪੂਜਾ ਕੀਤੀ ਜਾਂਦੀ ਆ ਜਿਸ ਜਗ੍ਹਾ ਦੇ ਉੱਤੇ ਅੱਜ ਮੈਂ ਆਇਆ ਮੇਰ ਅਸੀ ਨੂੰ ਦੇਖਣ ਲਈ ਇਸ ਜਗ੍ਹਾ ਦੇ ਉੱਤੇ ਲੋਕ ਓਮ ਬੰਨਾ ਜੀ ਨੂੰ दारू ਵੀ ਛਡਾਉਂਦੇ ਆ ਤੇ ਇੱਥੇ 350 ਬੋਲਟ ਦੀ ਪੂਜਾ ਕੀਤੀ ਜਾਂਦੀ ਹੈ ਕਿਉਂ ਪੂਜਾ ਕੀਤੀ ਜਾਂਦੀ ਹੈ ਕਿਹਾ ਜਾਂਦਾ ਕਿ ਓਮ ਬੰਨਾ ਜੀ ਆਪਣੀ ਪਤਨੀ ਨੂੰ ਛੱਡ ਕੇ ਵਾਪਸ ਕਰਨ ਨੂੰ ਆ ਰਹੇ ਸੀ ਜੋਧਪੁਰ ਤੋਂ ਪਾਲੀ ਵਾਲੇ ਰੋਡ ਦੇ ਉੱਤੇ ਤੇ ਉਹਨਾਂ ਦਾ ਟਰੱਕ ਦੇ ਨਾਲ ਐਕਸੀਡੈਂਟ ਹੋ ਜਾਂਦਾ ਹੈ ਪੁਲਿਸ ਉੱਥੇ ਪਹੁੰਚ ਜਾਂਦੀ ਹੈ ਪੁਲਿਸ ਉਤੇ ਪਹੁੰਚ ਕੇ ਉਸ ਬੋਲਟ ਬਾਈਕ ਨੂੰ ਥਾਣੇ ਦੇ ਵਿੱਚ ਲੈ ਆਉਂਦੀ ਆ ਥਾਣੇ ਦੇ ਵਿੱਚ ਸਵੇਰ ਉੱਠ ਕੇ ਦੇਖਦੇ ਬੋਲਟ ਬਾਈਕ ਦਾ ਤਾਂ ਗੈਪ ਹੁੰਦਾ ਪੁਲਿਸ ਨੂੰ ਲੱਗਦਾ ਕਿ ਭਾਈ ਬੋਲਟ ਬਾਈਕ ਚੋਰੀ ਹੋ ਗਿਆ ਪਰ ਨਹੀਂ ਬੋਲਟ ਬਾਈਕ ਫਿਰ ਆਪਦੀ ਉਸੇ ਜਗ੍ਹਾ ਦੇ ਉੱਤੇ ਆ ਜਾਂਦਾ ਜਿੱ ਬਾਰ ਕੱਢ ਕੇ ਰੱਖ ਦਿੰਦੀ ਹੈ ਤੇ ਬੁਲਟ ਨੂੰ ਜੰਜੀਰਾਂ ਦੇ ਨਾਲ ਬੰਨ੍ਹ ਦਿੰਦੀ ਆ ਪਰ ਜਦੋਂ ਫੇਰ ਜਾ ਕੇ ਪੌਲ ਸਾਰੇ ਆਪਦੇ ਕੰਮ ਹੰਦੈ ਲੱਗ ਜਾਂਦੇ ਆ ਰਾਤ ਹੁੰਦੀ ਆ ਬੁਲਟ ਫੇਰ ਜੰਜੀਰਾ ਤੋੜ ਕੇ ਬਿਨਾ ਤੇਲ ਟੈਂਕੀ ਤੋਂ ਫੇਰ ਉਸੇ ਜਗ੍ਹਾ ਦੇ ਉੱਤੇ ਪਹੁੰਚ ਜਾਂਦਾ ਜਿੱਥੇ ਉਸ ਦਾ ਐਕਸੀਡੈਂਟ ਹੋਇਆ ਸੀ ਇਸ ਚੀਜ਼ ਨੂੰ ਦੇਖ ਕੇ ਆਸ-ਪਾਸ ਦੇ ਲੋਕਾਂ ਨੂੰ ਆਸ-ਪਾਸ ਦੇ ਪਿੰਡਾਂ ਦੇ ਵਿੱਚ ਖਬਰ ਰਾਤੋਂ ਰਾਤੀ ਫੈਲ ਜਾਂਦੀ ਹੈ ਅੱਗ ਵਾਂਗ ਤੇ ਫੇਰ ਉਹ ਲੋਕ ਇਸ ਬੁਲਟ ਨੂੰ ਇਸ ਕੈਬਨ ਦੇ ਅੰਦਰ ਰੱਖ ਦਿੰਦੇ ਆ ਇਸ ਰੋਡ ਤੋਂ ਦੀ ਜੁੜਾ ਵੀ ਇਨਸਾਨ ਲੰਘਦਾ ਚਾਹੇ ਮੋਟਰਸਾਈਕਲ ਤੇ ਸਾਈਕਲ ਤੇ ਗੱਡੀ ਤੇ ਬਾਈਕ ਤੇ ਜਸ ਦੇ ਮਰਜ਼ ਮੱਥਾ ਟੇਕ ਕੇ ਓਮ ਬੰਨਾ ਜੀ ਦਾ ਆਸ਼ੀਰਵਾਦ ਲੈ ਕੇ ਫਿਰ ਹੀ ਆਪਣੇ ਸਫਰ ਨੂੰ ਤੈਅ ਕਰਦਾ ਹੈ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਆਸ਼ੀਰਵਾਦ ਨਹੀਂ ਲਓਗੇ ਤੁਹਾਡਾ ਨਾ ਵੀ ਮਿਸ ਹੈਪਨਿੰਗ ਹੋ ਸਕਦੀ ਹੈ ਜੀ ਮਿਲਦੇ ਹਾਂ ਜੀ ਕੱਲ ਇੱਕ ਨਵੇਂ ਵਲੌਗ ਦੇ ਵਿੱਚ ਡੇ 8ਵੇਂ ਦੇ ਵਿੱਚ ਰੱਬ ਸੌਖਾ ਰੱਖੇ ਸਫਲਤਾ ਸਫਲਤਾ ਮਿਲਦੀ ਰਹੇ